ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ Taza.khabarnews ਤੇ ਸਵਾਗਤ ਹੈ। ਅੱਜ ਦੀਆਂ ਖਬਰਾਂ ਮੌਸਮ ਬਾਰੇ। ਬਿਆਸ ਦਰਿਆ 'ਚ ਲਗਾਤਾਰ ਵੱਧ ਰਿਹਾ ਪਾਣੀ ਦਾ ਪੱਧਰ, ਸੌ ਫੁੱਟ ਲੰਬੇ ਪਾੜ ਕਾਰਨ ਟੁੱਟਿਆ ਆਰਜੀ ਬੰਨ੍ਹ, ਮੰਡ ਖੇਤਰ ਦੇ ਕਰੀਬ ਸੋਲਾਂ ਪਿੰਡਾਂ 'ਚ ਦਾਖਲ ਹੋਇਆ ਪਾਣੀ, ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਹੋਈਆਂ ਤਬਾਹ, ਸਮਾਨ ਇਕੱਠਾ ਕਰਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਪਿੰਡ ਵਾਸੀ। ਜਲਾਲਾਬਾਦ ਦੇ ਸਤਲੁਜ ਨਾਲ ਲੱਗਦੇ ਪਿੰਡਾਂ 'ਚ ਭਰਿਆ ਦਰਿਆ ਦਾ ਪਾਣੀ, ਹਜ਼ਾਰ ਏਕੜ ਦੇ ਕਰੀਬ ਝੋਨੇ ਤੇ ਹੋਰ ਫਸਲਾਂ ਪਾਣੀ ਦੀ ਮਾਰ ਹੇਠਾਂ ਆਈਆਂ। ਪਿੰਡ ਆਤੂਵਾਲਾ ਬਣਿਆ ਟਾਪੂ, ਪਿੰਡ ਵਾਸੀਆਂ ਦਾ ਸੜਕੀ ਸੰਪਰਕ ਟੁੱਟਿਆ, ਸੜਕ ਦੇ ਉੱਤੋਂ ਲੰਘ ਰਿਹਾ ਛੇ ਫੁੱਟ ਤੱਕ ਦਾ ਪਾਣੀ। ਲੁਧਿਆਣਾ, ਮੋਗਾ 'ਚ ਭਾਰੀ ਮੀਂਹ ਕਾਰਨ ਪਾਣੀ 'ਚ ਡੁੱਬੇ ਖੇਤ, ਲੋਕਾਂ ਦੀ ਮਦਦ ਲਈ ਅੱਗੇ ਆਈ ਖਾਲਸਾ ਏਡ ਟੀਮ। ਪਿੰਡ ਬੁੱਟਰ, ਡਾਂਗੀਆਂ, ਦੋਦਰ ਦੇ ਕਿਸਾਨਾਂ ਦੇ ਖੇਤਾਂ 'ਚੋਂ ਪਾਣੀ ਕੱਢਣ ਲਈ ਲਗਾਏ ਪੰਪ, ਪਸ਼ੂਆਂ ਲਈ ਹਰੇ ਚਾਰੇ ਦਾ ਕੀਤਾ ਗਿਆ ਪ੍ਰਬੰਧ। ਖਾਲਸਾ ਏਡ ਵੱਲੋਂ ਸੰਗਤ ਦੇ ਸਹਿਯੋਗ ਨਾਲ ਕਿਸਾਨਾਂ ਨੂੰ ਦਿੱਤੀ ਗਈ ਪਨੀਰੀ। ਚੰਡੀਗੜ੍ਹ ਦੀ ਸੁਖਨਾ ਝੀਲ 'ਚ ਵਧਿਆ ਪਾਣੀ ਦਾ ਪੱਧਰ, ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚਿਆ ਝੀਲ ਦਾ ਪਾਣੀ। ਪਾਣੀ ਦੇ ਵਧਦੇ ਪੱਧਰ ਕਾਰਨ ਇੱਕ ਮਹੀਨੇ 'ਚ ਤਿੰਨ ਵਾਰ ਖੋਲ੍ਹੇ ਗਏ ਫਲੱਡ ਗੇਟ। ਪ੍ਰਸ਼ਾਸਨ ਨੇ ਝੀਲ ਦੇ ਆਲੇ ਦੁਆਲੇ ਦੇ ਇਲਾਕਿਆਂ 'ਚ ਅਲਰਟ ਕੀਤਾ ਜਾਰੀ। Taza.khabarnews ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।